ਹੋਲੀ ਭਾਰਤ ਦਾ ਰੁੱਤੀ ਤਿਉਹਾਰ ਹੈ। ਬਸੰਤ ਰੁੱਤ ਤੋਂ ਪਹਿਲਾਂ ਕੁਝ ਉਦਾਸੀ ਜਿਹੀ ਦਾ ਪ੍ਰਭਾਵ ਪਿਆ ਰਹਿੰਦਾ ਹੈ। ਬਸੰਤ ਦੀ ਖਿੜੀ ਬਹਾਰ ਵਿੱਚ ਪਸ਼ੂ, ਪੰਛੀ, ਮਨੁੱਖ ਸਭਨਾਂ ਦੇ ਚਿੱਤ ਖਿੜ ਆਉਂਦੇ ਹਨ। ਹੋਲੀ ਦੇ ਰਾਹੀਂ ਖਿੜੇ ਮਨਾਂ ਦੇ ਹੁਲਾਸ ਪ੍ਰਗਟ ਹੁੰਦੇ ਹਨ, ਪਰ ਵਿੱਥ ਵਿੱਚ ਰਹਿਣਾ ਬੜੀ ਔਖੀ ਖੇਡ ਹੈ। ਹੋਲੀ ਤਿਉਹਾਰ ਦੀਆਂ ਰੰਗ ਰਲੀਆਂ ਵਧਦੀਆਂ ਵਧਦੀਆਂ ਬੇਕਾਰ ਅਤੇ ਗੰਦ ਵੱਲ ਰੁਚੀ ਫੜ ਗਈਆਂ। ਗੁਲਾਮ ਲੋਕਾਂ ਨੂੰ ਕੀ ਆਖਣਾ ਗੁਲਾਮੀ ਭੁਲਾਉਣ ਲਈ ਇਹ ਜੀਅ ਪਰਚਾਵੇ। ਕੌਮ ਦੇ ਉਸ ਵੇਲੇ ਦੇ ਆਚਰਣ ਦੀ ਇਹ ਬੜੀ ਤਰਸ ਭਰੀ ਤਸਵੀਰ ਸੀ। gurugobindsinghji ਨੇ ਸਿੱਖ ਜਨਤਾ ਨੂੰ ਹੋਲੀਆਂ ਦੀਆਂ ਰੰਗਰਲੀਆਂ ਵੱਲੋਂ ਹਟਾ ਦਿੱਤਾ। ਸਿੱਖ ਕੌਮ ਵਿੱਚ ਵੀਰ ਰਸ ਭਰਨ ਲਈ ਹੁਕਮ ਦਿੱਤੇ ਕਿ ਇਹ ਦਿਨ ਸ਼ਸਤਰ ਵਿੱਦਿਆ ਦੇ ਉਚੇਚੇ ਅਭਿਆਸ ਲਈ ਵਰਤੇ ਜਾਣ। ਪੁਰਾਣੇ ਸੰਸਕਾਰਾਂ ਨੂੰ ਉੱਕਾ ਹੀ ਮਨ ਵਿੱਚੋਂ ਦੂਰ ਕਰਨ ਲਈ ਅਤੇ ਹੋਲੀਆਂ ਦੇ ਰੰਗ ਤਮਾਸ਼ਿਆਂ ਨਾਲੋਂ ਪੱਕੇ ਤੌਰ 'ਤੇ ਸਿੱਖਾਂ ਦਾ ਸੰਬੰਧ ਤੋੜਨ ਲਈ ਸਤਿਗੁਰ ਜੀ ਨੇ ਹੋਲੀ ਦੀ ਥਾਂ ਸਿੱਖਾਂ ਵਾਸਤੇ ਹੋਲਾ ਤਿਉਹਾਰ ਮੁਕੱਰਰ ਕਰ ਦਿੱਤਾ। ਹੋਲੇ ਦੇ ਮੌਕੇ 'ਤੇ ਅਨੰਦਪੁਰ ਵਿੱਚ ਉਚੇਚੇ ਸਮਾਗਮ ਹੋਣ ਲੱਗ ਪਏ, ਜਿੱਥੇ ਤੀਰ ਤਲਵਾਰ ਦੇ ਕਰਤੱਬਾਂ ਅਤੇ ਹੋਰ ਮਰਦਾਨਵੀਆਂ ਖੇਡਾਂ ਦੇ ਵਧੀਆ ਖਿਡਾਰੀਆਂ ਨੂੰ ਇਨਾਮ ਵੰਡੇ ਜਾਂਦੇ ਸਨ। ਇਸ ਤਰ੍ਹਾਂ ਸਹਿਜ ਸੁਭਾਏ ਸਿੱਖ ਗੱਭਰੂ ਸ਼ਸਤਰ ਵਿੱਦਿਆ ਦੇ ਆਸ਼ਿਕ ਅਤੇ ਤਲਵਾਰ ਦੇ ਧਨੀ ਬਣਨ ਲੱਗ ਪਏ।